ਪਿੱਛਾਂ ਤੋਂ ਲਿਬੜ ਗਏ ਹਾਂ ਪਾਸੇ ਆ ਜਾ ਕੀ ਹੋਇਆ ਪਾਸੇ ਆ ਜਾ ਉਹ ਲੰਗ ਬੋਲਿਆ ਪਤੰਗ ਆਉਂਦਾ ਟਰੱਕ ਨਹੀਂ ਆਉਂਦਾ ਕੀ ਆਉਂਦਾ ਪਤੰਗ ਪਤੰਗ ਪਤੰਗੀ ਲੈ ਭਾਈ ਮਾਸਿਨ ਐਕਸੀਡੈਂਟ ਹੋ ਗਿਆ ਹਾਂ ਮਾਸਿਨ ਚੱਲ ਵੀ ਕਿਵੇਂ ਮੈਂ ਤੈਨੂੰ ਸੁਣਦਾ ਨਹੀਂ ਹੈਗਾ ਕੀ ਹੋ ਗਿਆ ਸੁੱਡਲ ਜੀਏ ਬਾਜਾ ਮਰੀ ਜਾਂਦੀ ਮੈਂ ਤੈਨੂੰ ਕੰਟਾ ਹੋ ਗਿਆ ਬਾਜਾ ਮਾਰਦੀਆਂ ਮੈਂ ਇਹ ਕੰਮ ਕਰ ਰਿਹਾ ਸੀ ਤਿਆਰ ਹੋਣਾ ਮੈਂ ਕਿੰਨਾ ਚ ਤੇਲ ਪਾਇਆ ਹੋਇਆ ਕੰਨਾਂ 'ਚ ਤੇਲ ਪਾਇਆ ਹੋਇਆ ਨਾਲੇ ਹੋਰ ਤੂੰ ਮੇਰੇ ਕੱਪੜੇ ਪ੍ਰੈਸ ਕਰ ਮੈਂ ਜਲਦੀ ਪਾਰਟੀ ਤੇ ਜਾਣਾ ਦੋਸਤ ਦੀ ਹੁਣ ਤੇਰੀ ਕਿਹੜੀ ਪਾਰਟੀ ਆ ਬੱਸ ਨੂੰ ਸਮਝਾ ਦੋ ਵੀ ਕਿਵੇਂ ਹਾਂ ਹਾਂ ਵੀਰੇ ਹਾਂ ਦੱਸ ਦੇ ਜਾਨ ਨੂੰ ਦੱਸ ਆ ਜਾ ਆ ਜਾ ਆਇਆ ਮਸੀ ਆ ਕਿੱਧਰ ਲਿਆ ਆ ਮਸੀ ਨੂੰ ਆ ਲੱਕਣਾ ਆਈ ਲੈਣਾ ਹੀ ਹੈ ਘਰ ਵਾਸਤੇ ਘਰੀ ਨਹੀਂ ਹੈਗੀ ਸੀ ਚਾਚੀ ਠੀਕ ਹੈ ਠੀਕ ਹੈ ਠੀਕ ਹਾਂ ਹੁਣ ਆਪਣਾ ਸੀਨ ਮੇਕਿੰਗ ਦੂਜੀ ਘਰ ਲਾ ਕਰ ਫਰੇਚ ਨਾ ਬੱਸ ਕਾਹ ਨੂੰ ਵੇਂ ਪਰਾਂ ਨਾ ਕੋਸ ਕੰਮ ਕਰ ਰਹੀ ਦਰਦ ਹੋ ਰਹੀ ਠੀਕ ਨਹੀਂ ਕਰਾਂਗੇ ਚਲ ਚਲ ਬਾਬੇ 10 ਮਿੰਟ ਨੇ ਮੇਰੇ ਕੋਲ ਨਾਲੇ ਮੈਨੂੰ ਚਾਹ ਚੂ ਨਹੀਂ ਆਉਂਦੀ ਹੈਗੀ ਮਿੱਠਾ ਘੱਟ ਪੈ ਗਿਆ ਫੇਰ ਕਹੇਗੀ ਮੈਂ ਡੰਗਰ ਚਾਹ ਥੋੜੀ ਬਣਾਣੀ ਆ ਆ ਗਰਮ ਕਰਨੀ ਆ ਥਰਮਸ ਚੋਂ ਗਰਮ ਕਰਨੀ ਆ ਆਹੋ ਚਲ ਐ ਕਰ ਪੈਣੇ ਤੂੰ ਪ੍ਰੈਸ ਕਰ ਦੇ ਉਹਨਾਂ ਚਰਚ ਮੈਂ ਚਾਹ ਗਰਮ ਕਰ ਦਾਨਾ ਪ੍ਰੈਸ ਪ੍ਰੈਸ ਬਾਅਦ ਚ ਕਰਾਂਗੀ ਮੈਂ ਪਹਿਲਾਂ ਤੂੰ ਇਹ ਚਾਹ ਥਾਰ ਮੇਰੀ ਚ ਹਾਂ ਜੀ ਇਹ ਵੀ ਕੁੜੀ ਜੀ ਦਾ ਪੰਗੀ ਆ ਯਾਰ ਜੰਨਾ ਚ ਰੂ ਰਿਆ ਨਾ ਇਹ ਨਾ ਮੈਨੂੰ ਟਿਕਣ ਦੇਵੇ ਹੁਣ ਤੈਨੂੰ ਕਿੱਥੇ ਚਾਹੁੰਦਾ ਹਾਂ ਹਾਂ ਹੁੰਦਾ ਇੰਨਾ ਕ ਤਾਂ ਹੁੰਦਾ ਐ ਤਾਂ ਮੈਂ ਮੰਮੀ ਹੁੰਦੇ ਦੇਖ ਲਿਆ ਸੀ ਵੀ ਕਿਵੇਂ ਚੱਲਦਾ ਗੈਸ ਇੰਨਾ ਵੀ ਮੈਂ ਮੂਰਖ ਨਹੀਂ ਹੈਗਾ ਤੂੰ ਐ ਕਰ ਭੈਣ ਬਣ ਕੇ ਪ੍ਰੈਸ ਕਰ ਦੇ ਛੇਤੀ ਕਰ ਮੈਂ 10 ਮਿੰਟ ਨੇ ਭੈਣ ਬਣ ਕੇ ਤੂੰ ਛੇਤੀ ਬਾਜ ਆ ਫੇਰ ਕਰ ਦੇ ਮੇਰੀ ਗੱਲ ਸੁਣ ਲੈ ਫੇਰ ਮੈਂ ਕਰ ਦਿੰਨੀ ਆ ਫੇਰ ਇੱਕ ਕੱਪ ਤੂੰ ਤੋ ਮੈਂ ਜਾਂ ਤਾਂ ਮੈਂ ਤੈਨੂੰ ਇੱਕ ਕੰਮ ਕਰਾ ਲਾਂ ਜਾਂ ਤਾਂ ਮੈਂ ਚਾਹ ਗਰਮ ਕਰ ਦਿਆਂ ਜਾਂ ਤੇਰੇ ਤੋਦਾਂ ਜੇ ਤਾਂ ਦੇਖ ਕੱਪੜੇ ਪ੍ਰੈਸ ਕਰਾਉਣੇ ਕੰਮ ਤੈਨੂੰ ਦੋਨੇ ਘੰਨੇ ਪੈਣੇ ਆ ਫਿਰ ਆ ਪੰਜ ਸੱਤ ਕੱਪੜੇ ਇਹ ਰਹਿ ਗਏ 10 ਮਿੰਟਾਂ 'ਚ ਮੈਂ ਕਿੱਥੋਂ ਕਰ ਦੂੰ ਮੈਂ ਚਾਹ ਗਰਮ ਕਰਾਂਗਾ ਨਾ ਫਿਰ ਖੜਾ ਰਾਂ ਮੈਨੂੰ ਨਹੀਂ ਪਤਾ ਹੀ ਪੱਕ ਜਾਈਆਂ ਆਪਣੇ ਕੱਪੜੇ ਫਿਰ ਮੈਂ ਕਰਾਂ ਮੈਂ ਗੁਮੰਟੀਆਂ ਦੇ ਬਾਗ ਜਾਣਾ ਪ੍ਰੈਸ ਕਰਾਂ ਉਹ ਨਹੀਂ ਕਰਦੀ ਹੈਗੀ ਬਗ ਜਾ ਇੰਦਰੀ ਸੁੱਡਲ ਜੀ ਬਗ ਜਾ ਫਿਰ ਮੈਨੂੰ ਕੀ ਆ ਵਧੀਆ ਹੀ ਆ ਮੈਨੂੰ ਤਾਂ ਮੇਰੀ ਹੈਲਪ ਕਰ ਦੇਣਗੇ ਗੁਮੰਡੀ ਚਾਹ ਬਗ ਜਾ ਨਾਲ ਦੇਖਦੀਆਂ ਕਿਹੜਾ ਕਰ ਦੂੰ ਤੇਰੀ ਜਾ ਕਰਨੇ ਨਹੀਂ ਫਿਰ ਮੈਂ ਕ ਆਏ ਕਰਦਾ ਮੈਂ ਫਿਰ ਸ਼ੈਰੋ ਸ਼ਹਿਰ ਭਾਗ ਜਾਨਾ ਉਥੋਂ ਨਵੇਂ ਕੱਪੜੇ ਪਾ ਕੇ ਉਹੀ ਲੈ ਜੂ ਮੈਂ ਜੇ ਨਹੀਂ ਕਰਦੀ ਦਾ ਸ਼ਹਿਰ ਚ ਦਾ ਪਿੰਡ ਚ ਜਾ ਮੈਂ ਤੇਰੇ ਤੋਂ ਕੀ ਲੈਣਾ ਦਾ ਤੂੰ ਮੇਰੇ ਨਾਲ ਕੰਮ ਵੀ ਨਹੀਂ ਕਰਉਂਦਾ ਇੱਕ ਤਾਂ ਇਹ ਕੁੜੀ ਜਿੱਨਾਂ ਚਿਰ ਰਾਤ ਨਹੀਂ কাটਦੀ ਨਾ ਇਹ ਤਾਂ ਮੈਨੂੰ ਐਂ ਬਦੀਨ ਕਰਕੇ ਰੱਖੂਗੀ ਇੱਥੇ ਜਦੋਂ ਮੰਮੀ ਨਹੀਂ ਹੁੰਦੀ ਉਦੋਂ ਦਾ ਸਾਰਾ ਦਿਨ ਮੇਰੇ ਨਾਲ ਆ ਕਰਾ ਦੇ ਆ ਕਰਾ ਦੇ ਨਾ ਮੈਨੂੰ ਕਿਤੇ ਜਾਣ ਦਿੰਦੀ ਐ ਹੋ ਗਈ ਮੱਕ ਬੱਸ ਆਏ ਕਾ ਆ ਬੰਦ ਕਰ ਦੇ ਇਹ ਰਿੱਜ ਜੀ ਮੈਂ ਤਾਂ ਪ੍ਰੈਸ਼ ਕਰਦੀ ਨਹੀਂ ਹੈਗਾ ਮੈਂ ਤਾਂ ਨਵੇਂ ਕੱਪੜੇ ਲੈ ਜੂਗਾ ਜਾਂਦਾ ਜਾਂਦਾ ਉਥੋਂ ਪਾ ਲੈ ਜਾ ਜਾ ਆ ਜਾ ਆਪਾਂ ਨੂੰ ਕੀ ਆ ਜਾ ਕਰਦੀ ஏங்க கிரேஷர் அது